ਵਾਹਿਗੁਰੂ। ਸਾਹਿਬ ਜੀ। ਬਾਹ ਪ੍ਰਗਟਿਓ ਮਰਦ ਅਗੰਮੜਾ। ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ, ਅਵਤਾਰ ਪੁਰਬ ਹੈ। ਤਾਂ ਕਵੀ ਲਿਖਦੇ ਨੇ, ਇਤਿਹਾਸਕਾਰ ਲਿਖਦੇ ਨੇ ਕਿ ਦੁਨੀਆ ਦੇ ਜਿਤਨੇ ਵੀ ਰਹਿਬਰ ਨੇ ਵਿਸ਼ਵ ਭਰ ਦੇ, ਤਾਂ ਆਪਣੀ ਪਿਛਲੀ ਜਨਮ ਦੀ ਕਥਾ ਲਿਖਣ ਵਾਲੇ ਸਿਰਫ ਤੇ ਸਿਰਫ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ। ਜਿਹੜਾ ਕੁਝ ਉਹਨਾਂ ਨੇ ਬੰਦਗੀ ਕੀਤੀ ਹੈ ਸੁਮੇਰ ਪਰਬਤ ਤੇ, ਬਕਾਇਦਾ ਉਹਨਾਂ ਨੇ ਕਲਮ ਬੰਦ ਕੀਤਾ ਹੋਇਆ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪ ਲਿਖਿਆ ਹੈ। ਇਕਲੌਤੇ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ।
ਤਾਂ ਪਿਛਲੇ ਜਨਮ ਦੇ ਵਿੱਚ ਉਹ ਬਿਆਨ ਕਰਦੇ ਨੇ ਕਿ ਜਿਸ ਸਮੇਂ ਅਸੀਂ ਸੁਮੇਰ ਪਰਬਤ ਤੇ, ਹੇਮਕੁੰਡ ਪਰਬਤ ਤੇ ਰੱਬ ਦੇ ਨਾਲ ਗੱਲਾਂ ਕਰਦੇ ਸੀ, ਬੰਦਗੀ ਕਰਦੇ ਸੀ, ਆਪਣੀ ਮੌਜ ਦੇ ਵਿੱਚ ਬੈਠੇ ਸੀ। ਤਾਂ ਜਦੋਂ ਮੌਜ ਦੇ ਵਿੱਚ ਬੈਠੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਪਿਛਲੇ ਜਨਮ ਦੀ ਕਥਾ ਲਿਖਦੇ ਨੇ ਕਿ ਰੱਬ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ, ਰੱਬ ਤਰਲੇ ਕਰਦਾ ਹੈ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਹੋਇਆ, ਕਹਿੰਦੇ ਧਰਤੀ ਨੇ ਪੁਕਾਰ ਕੀਤੀ ਸੀ ਕਿ ਹੁਣ ਮੈਥੋਂ ਇਹਨਾਂ ਪਾਪੀਆਂ ਦਾ ਭਾਰ ਸਹਿਣਾ ਬੜਾ ਔਖਾ ਹੈ, ਕਿਉਂਕਿ ਵਿਸਰਿਆ ਜਿਨ ਨਾਮ ਸੇ ਭੂਏ ਭਾਰ ਥੀਏ। ਕਿਸੇ ਦਾ ਕੋਈ ਭਾਰ ਨਹੀਂ ਹੈ ਧਰਤੀ ਨੂੰ। ਇਸ ਜਿਹੜੇ ਰੱਬ ਨੇ ਇਨਸਾਨ ਬਣਾਏ ਨੇ, ਆਪਣਾ ਰੂਪ ਦਿੱਤਾ ਰੱਬ ਨੇ, ਇਹਨਾਂ ਦੇ ਵਿੱਚ ਜਦੋਂ ਬਦਫੈਲੀ ਆ ਜਾਂਦੀ ਹੈ ਨਾ, ਜਦੋਂ ਇਹਨਾਂ ਦੇ ਵਿੱਚ ਵਿਕਾਰਪਣ ਆ ਜਾਂਦਾ ਹੈ, ਤਾਂ ਉਹ ਸਭ ਤੋਂ ਜ਼ਿਆਦਾ ਧਰਤੀ ਨੂੰ ਉਹਨਾਂ ਦਾ ਭਾਰ ਲੱਗਦਾ ਹੈ। ਹੁਣ ਰੱਬ ਨੇ ਗੱਲ ਕੀਤੀ ਹੈ, ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਨੇ ਸਾਡੇ ਨਾਲ ਆ ਕੇ ਰੱਬ ਨੇ ਗੱਲ ਕੀਤੀ ਕਿ ਹੁਣ ਤੁਹਾਨੂੰ ਦੁਬਾਰਾ ਜਿਹੜਾ ਮੰਨ ਲਓ ਦੁਨੀਆ ਤੇ ਤੁਸੀਂ ਅਵਤਾਰ ਧਾਰੋ, ਆਪਣਾ ਜਨਮ ਲਓ। ਦੁਨੀਆ ਤੇ ਬੜੇ ਤੋਂ ਵੀ ਪਹਿਲਾਂ ਰਹਿਬਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਮੰਨ ਲਓ ਨੌਵੇਂ ਪਾਤਸ਼ਾਹ ਮਹਾਰਾਜ ਜੀ ਨੇ। ਪਰ ਉਹ ਦੇਖੋ ਜਦੋਂ ਕਸ਼ਮੀਰੀ ਪੰਡਤਾਂ ਨੂੰ ਕਿਹਾ ਸੀ, ਉਹਨਾਂ ਨੇ ਕੋਈ ਮੰਨ ਲਓ ਪ੍ਰੇਮ ਦੇ ਵਿੱਚ ਕਸ਼ਮੀਰੀ ਪੰਡਤਾਂ ਨੂੰ ਕਹਿ ਦੱਸ ਤੁਸੀਂ ਆਪਣੇ ਘਰ ਜਾਓ, ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਆਪ ਅਨੰਦਪੁਰ ਸਾਹਿਬ ਤੋਂ ਦਿੱਲੀ ਆਏ ਸੀ। ਮੰਨ ਲਓ ਉਹ ਕਹਿੰਦੇ ਨੇ ਸ਼ਾਂਤ ਮਾਹੌਲ ਰੱਖਣਾ, ਸ਼ਾਂਤੀ ਦਾ ਪ੍ਰਤੀਕ ਕਿ ਸ਼ਾਂਤ ਹੋਵੇ ਮਾਹੌਲ, ਕਿਤੇ ਇਹ ਪਾਪੀ ਸਾਹਮਣੇ ਬਹਿਣਗੇ, ਗੱਲਬਾਤ ਹੋਏਗੀ, ਸਮਝ ਜਾਣਗੇ, ਪਰ ਨਹੀਂ ਸਮਝੇ। ਤਾਂ ਹੁਣ ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਨੇ ਸਾਨੂੰ ਰੱਬ ਨੇ ਕਿਹਾ ਕਿ ਤੁਸੀਂ ਦੁਨੀਆ ਦੇ ਵਿੱਚ ਜਨਮ ਲਓ, ਆਪਣਾ ਅਵਤਾਰ ਧਾਰਨ ਕਰੋ, ਤੁਹਾਡੇ ਤੋਂ ਬਿਨਾਂ ਦੁਨੀਆ ਦੇ ਵਿੱਚ ਉਧਾਰ ਹੋਣਾ ਬੜਾ ਮੁਸ਼ਕਲ ਹੈ। ਰਹਿਬਰ ਬੜੇ ਸੀ ਦੁਨੀਆ ਤੇ, ਸ਼ਾਂਤ ਮਾਹੌਲ ਜਿਹੜਾ ਸਾਰਿਆਂ ਨੇ ਰੱਖਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਉਹਨਾਂ ਤੋਂ ਬਾਕੀ ਜਿਤਨੇ ਗੁਰੂ ਨੇ, ਸ਼ਾਂਤ ਮਾਹੌਲ ਹੈ। ਪਰ ਜਿਹੜਾ ਸਮਾਂ ਬਣ ਗਿਆ ਸੀ ਨਾ, ਉਸ ਸਮੇਂ ਔਰੰਗਜ਼ੇਬ ਨੇ, ਪਾਪੀ ਨੇ, ਇਹਨਾਂ ਦੇ ਮੁਗਲ ਰਾਜ ਨੇ ਕਿੱਥੋਂ ਤੱਕ ਹੱਦਾਂ ਪਾਰ ਕੀਤੀਆਂ ਨੇ, ਇੱਜ਼ਤਾਂ ਦੀ ਬੇਪਤੀ ਕਰਨੀ, ਮੰਦਰ ਢੁਆਣੇ, ਅਤੇ ਕਿਸੇ ਦੀ ਇੱਜ਼ਤ ਮਹਿਫੂਜ਼ ਨਹੀਂ ਸੀ। ਧਰਮਾਂ ਦੀ ਗੱਲ ਤਾਂ ਬੜੀ ਦੂਰ ਦੀ ਹੈ। ਹੁਣ ਇਹਨਾਂ ਦਾ ਇੱਕੋ ਹੀ ਨਾਅਰਾ ਸੀ ਕਿ ਮੁਸਲਮਾਨ ਬਣੋ, ਮੋਮਨ ਬਣੋ, ਇਸਲਾਮ ਧਰਮ ਦੇ ਵਿੱਚ ਆਵੋਗੇ ਤੁਹਾਨੂੰ ਜੰਨਤ ਮਿਲੇਗੀ, ਨਹੀਂ ਤਾਂ ਤੁਸੀਂ ਕਾਫਰ ਹੋ।
ਤਾਂ ਰੱਬ ਕਹਿੰਦਾ ਮੈਂ ਕਿਸੇ ਨੂੰ ਇੱਥੇ ਧਰਮ ਦੇ ਕੇ ਨਹੀਂ ਕਿਹਾ ਕਿ ਤੁਸੀਂ ਆਹ ਧਰਮ ਜਾ ਕੇ ਕਰੋ। ਇਸਲਾਮ ਧਰਮ ਵੀ ਆਪਣੀ ਥਾਂ ਤੇ ਠੀਕ ਹੈ, ਹਿੰਦੂ ਧਰਮ ਵੀ ਆਪਣੀ ਥਾਂ ਤੇ ਠੀਕ ਹੈ। ਮੈਂ ਤਾਂ ਇਨਸਾਨ ਦਾ ਇੱਕ ਧਰਮ ਦੇ ਕੇ ਘੱਲਿਆ ਦੁਨੀਆ ਤੇ, ਉਹ ਹੈ ਇਨਸਾਨੀਅਤ। ਜਦੋਂ ਇਨਸਾਨ ਹੈਵਾਨ ਬਣ ਜਾਂਦਾ, ਸ਼ੈਤਾਨ ਬਣ ਜਾਂਦਾ, ਤਾਂ ਉਹ ਫਿਰ ਸਾਰੇ ਧਰਮਾਂ ਦੇ ਵਿੱਚ ਜਾ ਕੇ ਜਿੱਥੇ ਵੀ ਜਾਵੇਗਾ ਉਹ ਆਪਣੀ ਮੱਤ ਦੇ ਨਾਲ, ਆਪਣੇ ਕਰਮਾਂ ਦੇ ਨਾਲ ਧਰਮੀਆਂ ਤੇ ਵੀ ਦਾਗ ਲਾ ਦੇਗਾ। ਤਾਂ ਕਹਿੰਦੇ ਰੱਬ ਨੇ ਕਿਹਾ ਕਿ ਤੁਸੀਂ ਦੁਨੀਆ ਤੇ ਜਾਓ, ਅਵਤਾਰ ਆਪਣਾ ਲਓ। ਤਾਂ ਕਾਫੀ ਸੰਗਤ ਦੀ ਇਤਿਹਾਸ ਜਿਹੜਾ ਹੈ ਲੰਮਾ ਚੌੜਾ ਹੈ, ਪਰ ਸਮਾਂ ਆਪਣੇ ਕੋਲ ਘੱਟ, ਆਪਾਂ ਕਵਰ ਕਰੀਏ। ਤਾਂ ਜਦੋਂ ਰੱਬ ਦੇ ਨਾਲ ਗੱਲਾਂ ਹੋਈਆਂ ਨੇ, ਉਸ ਤੋਂ ਬਾਅਦ ਫਿਰ ਜਨਮ ਹੋਇਆ, ਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਭਵ ਲਇਓ। ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਅਵਤਾਰ ਧਾਰਨ ਕੀਤਾ। ਹੁਣ ਕਈ ਇਤਿਹਾਸਕਾਰ ਲਿਖਦੇ ਨੇ ਸੱਤ ਸਾਲ, ਕਈ ਪੰਜ ਸਾਲ ਲਿਖਦੇ ਨੇ। ਮੰਨ ਲਓ ਪਿਤਾ ਜਿਹੜੇ ਨੇ ਅਸਾਮ ਦੇ ਵਿੱਚ ਗਏ ਹੋਏ ਨੇ ਪ੍ਰਚਾਰ ਦੇ ਲਈ, ਮੰਨ ਲਓ ਦੁੱਖ ਕਲੇਸ਼ ਲੋਕਾਂ ਦੇ ਦੂਰ ਕਰਨ ਦੇ ਲਈ। ਤਾਂ ਪੰਜਾਂ ਸਾਲ ਵੀ ਆਪਾਂ ਮੰਨੀਏ ਨਾ, ਪੰਜਾਂ ਸਾਲਾਂ ਬਾਅਦ ਜਦੋਂ ਮਿਲਾਪ ਹੋਇਆ ਪੁੱਤਰ ਦਾ ਅਤੇ ਪਿਓ ਦਾ, ਆਪਣਾ ਕੋਈ ਕਾਰਜ ਨਹੀਂ ਹੈ, ਆਪਣਾ ਕੋਈ ਸਵਾਰਥ ਨਹੀਂ ਹੈ ਉਹਨਾਂ ਦਾ, ਸਿਰਫ ਦੁਨੀਆ ਨੂੰ ਇਹਨਾਂ ਦੁੱਖਾਂ ਦੇ ਵਿੱਚੋਂ, ਇਹਨਾਂ ਕਲੇਸ਼ਾਂ ਦੇ ਵਿੱਚੋਂ, ਕੁਸੰਗਤ ਤੋਂ, ਅਧਰਮ ਤੋਂ ਕੱਢਣ ਦੇ ਲਈ ਤਾਂ ਅਸਾਮ ਦੇ ਵਿੱਚ ਗਏ ਨੇ। ਕਈ ਸਾਲਾਂ ਬਾਅਦ ਘਰ ਦੇ ਵਿੱਚ ਪੁੱਤਰ ਦਾ ਆਗਮਨ ਹੋਵੇ, ਪੁੱਤਰ ਦਾ ਜਨਮ ਹੋਵੇ, ਤਾਂ ਇਨਸਾਨ ਖੁਸ਼ੀਆਂ ਦੇ ਨਾਲ ਸਮਾਉਂਦਾ ਨਹੀਂ ਹੈ। ਪਰ ਉਹ ਧੰਨ ਜਿਗਰਾ ਮਾਤਾ ਗੁਜਰ ਕੌਰ ਜੀ ਦਾ, ਧੰਨ ਜਿਗਰਾ ਮਾਮਾ ਕਿਰਪਾਲ ਚੰਦ ਜੀ ਦਾ, ਧੰਨ ਜਿਗਰਾ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ। ਕਹਿੰਦੇ ਭਾਈ ਅਸੀਂ ਉੱਥੋਂ ਕਹਿ ਕੇ ਚੱਲੇ ਆ ਕਿ ਸਾਡਾ ਦੌਰਾ ਹੈ ਪ੍ਰਚਾਰ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਮਿਸ਼ਨ ਹੈ, ਤਾਂ ਜਦੋਂ ਸਮਾਂ ਲੱਗੇਗਾ, ਹੁਣ ਸਾਲ, ਦੋ ਸਾਲ, ਚਾਰ ਸਾਲ, ਪੰਜ ਸਾਲ, ਜਦੋਂ ਵੀ ਸਮਾਂ ਲੱਗੇਗਾ, ਅਸੀਂ ਆਪਣੇ ਪੁੱਤਰ ਨੂੰ ਜ਼ਰੂਰ ਮਿਲਾਂਗੇ। ਇਹ ਜਿਗਰਾ ਜਿਹੜਾ ਨਾ, ਇਹ ਖੁਸ਼ੀ ਦਾ, ਤਾਂ ਇਹ ਸਿਰਫ ਮੰਨ ਲਓ ਇਹਨਾਂ ਗੁਰੂ ਤੇਗ ਬਹਾਦਰ ਮਾਤਾ ਗੁਜਰ ਕੌਰ ਜੀ ਦੇ ਕੋਲ ਹੈ। ਜਦ ਪੁੱਤਰ ਨੂੰ ਮਿਲੇ ਨੇ, ਉਹ ਆਨੰਦ, ਉਹ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। ਦੋ ਸਾਲ ਰਹੇ ਨੇ ਕੋਲ ਗੁਰੂ ਤੇਗ ਬਹਾਦਰ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਕੋਲ। ਤਾਂ ਕਸ਼ਮੀਰੀ ਪੰਡਤ ਪਹੁੰਚ ਗਏ ਸੀ ਅਨੰਦਪੁਰ ਸਾਹਿਬ, ਤਾਂ ਇਹਨਾਂ ਨੇ ਤਰਲਾ ਕੀਤਾ। ਉਦੋਂ ਗੱਲ ਕਰਦੇ ਸੀ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲ ਸੀ। ਤਾਂ ਉਹ ਕਹਿੰਦੇ ਨੇ, ਕਹਿੰਦੇ ਕੋਈ ਮਹਾਪੁਰਸ਼ ਜੇ ਆਪਣਾ ਬਲੀਦਾਨ ਦੇਵੇ ਨਾ, ਤੁਹਾਡੇ ਧਰਮ ਫੇਰ ਬਚ ਸਕਦਾ। ਤਾਂ ਦੋਵੇਂ ਹੱਥ ਜੋੜ ਕੇ, ਨੌ ਸਾਲ ਦੀ ਉਮਰ ਹੈ ਗੋਬਿੰਦ ਰਾਏ ਦੀ, ਉਹ ਕਹਿੰਦੇ ਤੁਹਾਡੇ ਤੋਂ ਵੱਡਾ ਇੱਥੇ ਮਹਾਂਪੁਰਸ਼ ਕੌਣ ਹੈ? ਤਾਂ ਉਹ ਕਹਿਣ ਲੱਗੇ ਪੁੱਤਰ ਜੀ ਵੇਖ ਲਓ, ਜੇ ਮੈਂ ਚਲਿਆ ਗਿਆ, ਮੰਨ ਲਓ ਤੁਹਾਡੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣਾ ਹੈ, ਤਾਂ ਉਹ ਕਹਿੰਦੇ ਨੇ ਮੈਨੂੰ ਕਬੂਲ ਹੈ। ਪੂਰੇ ਵਿਸ਼ਵ ਭਰ ਦੇ ਵਿੱਚ ਜਿਹੜੇ ਲੋਕਾਂ ਦੇ ਉਹਨਾਂ ਨੇ ਇਹ ਜ਼ੁਲਮ ਢਾਹ ਰਹੇ ਨੇ, ਤਾਂ ਕੁਝ ਤਾਂ ਆਰਾਮ ਆਵੇਗਾ ਜਿਹੜੇ ਲੋਕ ਤੰਗ ਕੀਤੇ ਨੇ। ਮੈਂ ਦੁਨੀਆ ਦੇ ਵਿੱਚ ਰਹਿ ਲਵਾਂਗਾ ਕਿ ਮੇਰੇ ਪਿਤਾ ਦਾ ਸਾਇਆ ਨਹੀਂ ਮੇਰੇ ਸਿਰ ਤੇ, ਪਰ ਕਿਤਨਿਆਂ ਦਾ ਤੁਸੀਂ ਸਾਇਆ ਬਣੋਗੇ। ਤਾਂ ਉਹ ਕਾਰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ। ਬਾਕੀ ਉਹ ਤੋਂ ਬਾਅਦ ਸੰਗਤ ਜੀ ਜਿਵੇਂ ਜੀਵਨ ਚੱਲਦਾ, ਆਪਾਂ ਸਾਰੇ ਤਕਰੀਬਨ ਜਾਣਦੇ ਹੀ ਹਾਂ ਇਹਨਾਂ ਪਾਪੀਆਂ ਨੇ ਕੀ ਕੁਰੀਤੀਆਂ ਕੀਤੀਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਨਾਲ। ਤਾਂ ਉਹਨਾਂ ਨੇ ਸਿਰਫ ਸ਼ਾਂਤੀ ਦਾ, ਅਮਨ ਦਾ ਸੁਨੇਹਾ ਦਿੰਦੇ ਰਹੇ ਕਿ ਹਜੇ ਵੀ ਉਹ ਜਿਹੜੇ ਨੇ ਆਪਣੇ ਧਰਮ ਆਪਣੇ ਧਰਮ ਤੇ ਆ ਜਾਣਗੇ, ਇਹ ਗੁਨਾਹ ਪਾਪ ਕਰਨੇ ਹਟ ਜਾਣਗੇ, ਪਰ ਨਹੀਂ, ਕਿਉਂਕਿ ਸਾਡੇ ਕੋਲ ਪਾਵਰ ਹੈ। ਇਸ ਪਾਵਰ ਨੇ ਤਾਂ ਇਨਸਾਨ ਮਾਰਿਆ ਹੈ। ਕਿਸੇ ਦੇ ਰੁਤਬਿਆਂ ਦੀ ਹੋ ਗਈ, ਕਿਸੇ ਦੀ ਮਾਇਆ ਹੋ ਗਈ, ਕਿਸੇ ਦੀ ਊਂ ਵੈਸੇ ਤਾਕਤ ਹੁੰਦੀ ਹੈ ਸਰੀਰ ਦੀ, ਇਹਦੇ ਕਰਕੇ ਇਨਸਾਨ ਮਰਿਆ। ਜੇ ਨਰਕ ਦੇ ਕੰਢੇ ਤੇ ਖੜਾ ਹੈ ਨਾ ਅੱਜ ਆਪਣੀ ਈਗੋ ਕਰਕੇ ਹੈ ਨਾ, ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ, ਇਹ ਮਾਨ ਸਭ ਨੂੰ ਖਾ ਗਿਆ। ਦਸ਼ਮੇਸ਼ ਪਿਤਾ ਮਹਾਰਾਜ ਜੀ ਸੰਗਤ ਜੀ ਜਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਵਿਚਰੇ ਨੇ, ਤਾਂ ਇੱਥੇ ਦਾ ਹੀ ਹੈ ਪਟਨਾ ਸਾਹਿਬ ਦੀ ਧਰਤੀ ਦਾ ਰਾਜਾ ਦੁਨੀ ਚੰਦ ਉਹਦਾ ਨਾਂ ਇਤਿਹਾਸ ਦੇ ਅੰਦਰ। ਉਹਨਾਂ ਦੇ ਘਰ ਸੰਤਾਨ ਨਹੀਂ ਹੈ, ਪਰ ਉਹ ਤਰਲੇ ਕਰਦੀ ਆਪਣੇ ਰੱਬ ਨੂੰ ਕਿ ਐ ਪ੍ਰਮਾਤਮਾ ਜੀ, ਮੈਂ ਜਦੋਂ ਦੁਨੀਆ ਆਂਢ ਗੁਆਂਢ ਦੇ ਵੇਖਦੀ ਹਾਂ ਨਾ, ਘਰ ਦੇ ਵਿੱਚ ਪੁੱਤਰ ਖੇਡਦੇ ਨੇ, ਜਦੋਂ ਮਾਂ ਕਹਿੰਦਾ ਨਾ ਉਹ ਪੁੱਤਰ ਆਪਣੀ ਮਾਂ ਨੂੰ, ਤਾਂ ਹਿਰਦੇ ਤੱਕ ਸ਼ਾਂਤੀ ਹੋ ਜਾਂਦੀ ਹੈ। ਆਪਣੀ ਮਾਂ ਦੇ ਸੀਨੇ ਜਾ ਕੇ ਲੱਗਦਾ ਬੜੀ ਠੰਡ ਪੈਂਦੀ ਹੈ। ਮੇਰਾ ਵੀ ਦਿਲ ਕਰਦਾ ਕੋਈ ਮੇਰੀ ਵੀ ਸੰਤਾਨ ਹੋਵੇ, ਮੈਨੂੰ ਵੀ ਕੋਈ ਏਦਾਂ ਮਾਂ ਕਵੇ, ਮੈਂ ਵੀ ਉਹ ਸਕੂਨ ਲਵਾਂ। ਰੱਬ ਦੇ ਕੋਲ ਤਰਲੇ ਕਰਦੀ ਅਤੇ ਕੁਦਰਤੀ ਜਦੋਂ ਇਹਦਾ ਤਰਲੇ ਕਰਦੀ ਬਚਪਨ ਦੀਆਂ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਮਹਾਰਾਜ ਜੀਆਂ ਦੇ, ਤਾਂ ਉਹ ਜਾ ਕੇ ਉਹਨਾਂ ਦੀ ਗੋਦ ਦੇ ਵਿੱਚ ਬਹਿ ਜਾਂਦੇ ਸੀ। ਤਾਂ ਜਦੋਂ ਗੋਦ ਦੇ ਵਿੱਚ ਬਹਿੰਦੇ ਨੇ, ਤੋਤਲੀ ਆਵਾਜ਼ ਹੈ, ਪਿਆਰ ਮੁਹੱਬਤ ਦੀ ਜਦੋਂ ਗੱਲ ਕਰਦੇ ਨੇ, ਮਾਂ ਨੇ ਉਸ ਨੇ ਲਾਡ ਲਡਾਉਣਾ, ਫਿਰ ਘਰ ਆ ਜਾਂਦੇ। ਤਾਂ ਐਦਾਂ ਕਾਫੀ ਦਿਨ ਚੱਲਿਆ। ਤਾਂ ਜਦੋਂ ਉਹਨਾਂ ਨੇ ਵਾਪਸ ਆਉਣਾ ਸੀ ਤਾਂ ਫਿਰ ਉਦੋਂ ਕਹਿੰਦੇ ਤੁਸੀਂ ਤਾਂ ਮੇਰਾ ਪੁੱਤਰ ਬਣ ਕੇ ਰਹੇ, ਹੁਣ ਵਾਪਸ ਚੱਲੇ ਹੋ। ਤਾਂ ਉੱਥੇ ਵਚਨ ਕੀਤਾ ਸੀ, ਕਹਿੰਦੇ ਮਾਂ ਮੈਂ ਚੱਲਿਆ ਜ਼ਰੂਰ ਹਾਂ, ਪਰ ਜਦੋਂ ਮੇਰੀ ਮਾਂ ਮੈਨੂੰ ਸੱਦੇਗੀ ਮੈਂ ਜ਼ਰੂਰ ਤੁਹਾਡੇ ਕੋਲ ਆਵਾਂਗਾ। ਹਾਲਾਂਕਿ ਉਹ ਜਿਹੜਾ ਉਹਨਾਂ ਦਾ ਧਰਮ ਹੈ ਉਹ ਇਸਲਾਮ ਧਰਮ, ਹਿੰਦੂ ਧਰਮ, ਉਹਨਾਂ ਦੇ ਨਾਲ ਕੋਈ ਉਹਨਾਂ ਨੂੰ ਵਾਸਤਾ ਨਹੀਂ, ਸਿਰਫ ਮੁਹੱਬਤ ਪ੍ਰੇਮ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪ੍ਰੇਮ ਦਾ ਸੁਨੇਹਾ ਉਹਨਾਂ ਨੇ ਦਿੱਤਾ ਹੈ। ਤਾਂ ਜਿਸ ਸਮੇਂ ਦਸ਼ਮੇਸ਼ ਪਿਤਾ ਮਹਾਰਾਜ ਜੀ ਦੁਨੀਆ ਦੇ ਵਿੱਚ ਲੋਕਾਂ ਨੂੰ ਤਾਰ ਰਹੇ ਨੇ ਅਤੇ ਲਾਜ਼ਮੀ ਹੈ ਤਾਂ ਤੁਸੀਂ ਚੰਗਾ ਕਰਮ ਕਰੋ ਅਤੇ ਚੰਗੇ ਕਰਮ ਤੇ ਤੁਹਾਨੂੰ ਸਲਾਹਾਂ ਦੇਣ ਵਾਲੇ ਅਨੇਕਾਂ ਹੋਣਗੇ। ਤੁਸੀਂ ਮਾੜਾ ਕਰਮ ਕਰੋ, ਤੁਹਾਡੇ ਤੋਂ ਪਾਸਾ ਹਰ ਕੋਈ ਵਟੇਗਾ ਕਿ ਇਹ ਇਨਸਾਨ ਇਦਾਂ ਦਾ, ਇਹ ਤੋਂ ਦੂਰ ਹੀ ਰਿਹਾ ਜਾਵੇ ਤਾਂ ਚੰਗਾ ਹੈ। ਚੰਗਾ ਕਰਨ ਚੱਲੋ ਨਾ ਤੁਸੀਂ ਤਾਂ ਤੁਹਾਨੂੰ ਦਸ ਸੌ ਮਿਲਣਗੇ ਸਲਾਹਾਂ ਦੇਣ ਵਾਲੇ ਕਿ ਐਦਾਂ ਨਹੀਂ ਐਦਾਂ ਹੋਣਾ ਚਾਹੀਦਾ, ਐਦਾਂ ਨਹੀਂ ਐਦਾਂ ਹੋਣਾ ਚਾਹੀਦਾ। ਤਾਂ ਉਸ ਸਮੇਂ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜਦੋਂ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ ਹੈ, ਖੰਡੇ ਬਾਟੇ ਦੀ ਪਹੁਲ ਤਿਆਰ ਹੋਈ ਹੈ, ਜ਼ਬਰਦਸਤੀ ਕਿਸੇ ਦੇ ਨਾਲ ਕੋਈ ਨਹੀਂ ਸੀ ਕਿ ਤੁਸੀਂ ਇਹ ਖੰਡੇ ਬਾਟੇ ਦੀ ਪਹੁਲ ਪੀਣੀ ਹੈ, ਜਿਹਦਾ ਮਨ ਮੰਨਦਾ ਭਾਈ ਉਹ ਪੀ ਲਓ। ਖੰਡੇ ਬਾਟੇ ਦੀ ਪਹੁਲ ਪਿਆਈ ਤਾਂ ਉਹਨਾਂ ਨੇ ਸਿੱਧਾ ਡਾਇਰੈਕਟ ਸੰਬੰਧ ਰੱਬ ਦੇ ਨਾਲ ਬਣਾ ਦਿੱਤਾ, ਵਿੱਚ ਵਿਚੋਲੇ ਨਹੀਂ ਬਣੇ ਨੇ, ਸਿੱਧਾ ਡਾਇਰੈਕਟ ਰੱਬ ਦੇ ਨਾਲ ਸੰਬੰਧ ਬਣਿਆ। ਹੁਣ ਜਦੋਂ ਰੱਬ ਦੇ ਨਾਲ ਕਿਤੇ ਇਨਸਾਨ ਦੇ ਜ਼ਰੀਏ ਸੰਬੰਧ ਬਣਨਾ ਅਤੇ ਕਿੱਥੇ ਉਹਨਾਂ ਨੇ ਸਿੱਧਾ ਬਣਾ ਦਿੱਤਾ ਡਾਇਰੈਕਟ, ਭਾਈ ਤੇਰਾ ਸੰਬੰਧ ਉਸ ਰੱਬ ਦੇ ਨਾਲ ਹੈ, ਅਕਾਲ ਰੂਪ ਅਕਾਲ ਪੁਰਖ ਹੁਣ ਤੇਰਾ ਉਹਨੂੰ ਮੰਨਣਾ ਹੈ। ਤਾਂ ਲਾਜ਼ਮੀ ਹੈ ਜਦੋਂ ਰੱਬ ਦੇ ਨਾਲ ਸਿੱਧਾ ਸੰਬੰਧ ਬਣਦਾ, ਸਕੂਨ ਅਤੇ ਸ਼ਾਂਤੀ ਤਾਂ ਉਦਾਂ ਹੀ ਆਉਣੀ ਹੈ ਜਦੋਂ ਰੱਬ ਦਾ ਜਾਪ ਕਰਾਂਗੇ, ਰੱਬ ਨੂੰ ਧਿਆਵਾਂਗੇ। ਹੁਣ ਜਿਹੜੇ ਦੋਖੀ ਲੋਕ ਤੇ ਲੈ ਜ਼ਿਆਦਾਤਰ ਤਾਂ ਇਹ ਇਹਨਾਂ ਦਾ ਜ਼ਿਕਰ ਆਉਂਦਾ, ਇਸਲਾਮ ਧਰਮ ਵਾਲੇ ਸੀ ਜਿਹੜੇ। ਇਸਲਾਮ ਧਰਮ ਮਾੜਾ ਨਹੀਂ ਹੈ, ਜਿਨ੍ਹਾਂ ਦੇ ਚਲਾਣ ਵਾਲੇ ਸੀ ਨਾ ਉਸ ਸਮੇਂ, ਮੰਨ ਲਓ ਜਿਨ੍ਹਾਂ ਦੇ ਕੋਲ ਗੱਦੀ ਦੀ ਤਾਕਤ ਸੀ, ਜਿਨ੍ਹਾਂ ਦੇ ਕੋਲ ਆਪਣੇ ਆਪ ਨੂੰ ਜਿਹੜੇ ਮੈਂ ਨਵਾਬ, ਮੈਂ ਚੌਧਰੀ ਅਤੇ ਮੈਂ ਬਾਦਸ਼ਾਹ ਔਰੰਗਜ਼ੇਬ ਵਰਗੇ, ਤਾਂ ਉੱਥੇ ਗੱਲਾਂ ਪਹੁੰਚਦੀਆਂ ਨੇ ਕਿ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ, ਇੱਕ ਆਪਣਾ ਵੱਖਰਾ ਧਰਮ ਉਹਨਾਂ ਨੇ ਬਣਾ ਲਿਆ। ਤਾਂ ਹੁਣ ਇਹਦੇ ਵਿੱਚ ਵੀ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਕੋਲ ਕੋਈ ਹਿੰਦੂ ਆਇਆ ਤਾਂ ਕਲਾਵੇ ਦੇ ਵਿੱਚ ਉਹਨਾਂ ਦੇ, ਕੋਈ ਇਸਲਾਮ ਧਰਮ ਦਾ ਆਇਆ ਤਾਂ ਆਇਆ, ਕਿਸੇ ਦਾ ਧਰਮ ਤਬਦੀਲ ਨਹੀਂ ਕੀਤਾ, ਕਿਸੇ ਨੂੰ ਜ਼ਬਰਦਸਤੀ ਦੇ ਨਾਲ ਨਹੀਂ ਕਿਹਾ ਭਾਈ ਤੂੰ ਸਾਡੇ ਧਰਮ ਦੇ ਮੁਤਾਬਕ ਚੱਲ। ਕਿਉਂਕਿ ਜੇ ਉਹਨਾਂ ਨੂੰ ਐਦਾਂ ਸੁਨੇਹਾ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਸੀ ਤਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਕੋਲ ਜਾਂਦੇ ਸੀ। ਪਰ ਜਿਨ੍ਹਾਂ ਦੇ ਕੋਲ ਕੋਈ ਰੁਤਬੇ ਹੁੰਦੇ ਸੀ ਉਹਨਾਂ ਨੂੰ ਨਫ਼ਰਤ ਹੁੰਦੀ ਸੀ। ਹੁਣ ਨਫ਼ਰਤ ਤਾਂ ਤਕਰੀਬਨ ਪਹਿਲਾਂ ਦੀ ਹੈ, ਹੁਣ ਨਫ਼ਰਤ ਕਿੱਥੇ ਤੱਕ ਪਹੁੰਚੀ ਉਹਨਾਂ ਦੀ? ਇਹਨਾਂ ਪਾਪੀਆਂ ਨੇ ਛੋਟੇ ਛੇ ਸੱਤ ਮਹੀਨਾ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ। ਹਾਲਾਂਕਿ ਆਪ ਤੜਫ ਗਏ ਸੀ, ਗਰਮੀ ਸਰਦੀ ਇਹਨਾਂ ਦੇ ਉੱਪਰ ਦੀ ਲੰਘੀ ਹੈ, ਤੜਫੇ ਨੇ ਪਾਪੀ, ਖਜ਼ਾਨਾ ਸਰਕਾਰੀ ਖਜ਼ਾਨਾ ਹੈ, ਪਰ ਫਿਰ ਵੀ ਇਹ ਤੜਫੇ ਸੀ। ਦਸ਼ਮੇਸ਼ ਪਿਤਾ ਮਹਾਰਾਜ ਜੀ ਅੰਦਰ ਨੇ, ਉਹਨਾਂ ਦੇ ਸਿੰਘ ਅੰਦਰ ਨੇ, ਗੁਰੂ ਕੇ ਲਾਲ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਸਾਰਾ ਪਰਿਵਾਰ ਅੰਦਰ ਹੈ। ਜਦੋਂ ਇਹ ਤੜਫੇ ਨੇ, ਇੱਕੋ ਹੀ ਹੀਲਾ ਹੈ, ਹੁਣ ਮੰਨ ਲਓ ਇੱਕ ਹੀਲਾ ਇਹ ਹੈ ਕਿ ਪਿਆਰ ਦੀ ਬੋਲੀ ਹੁੰਦੀ ਹੈ ਅਤੇ ਦੂਜਾ ਕਿ ਜਿਹੜਾ ਧਰਮ ਦੇ ਮੁਤਾਬਕ ਚੱਲਦਾ, ਧਰਮ ਦਾ ਲਿਬਾਸ ਪਹਿਨ ਕੇ ਵੀ ਬੜਾ ਘਾਣ ਕੀਤਾ ਜਾਂਦਾ। ਤਾਂ ਉਹੀ ਕੀਤਾ ਉਹਨਾਂ ਨੇ। ਕਸਮਾਂ ਵਾਅਦੇ ਖਾਧੇ, ਕਸਮਾਂ ਵਾਅਦੇ ਖਾਧੇ। ਸਤਿਗੁਰਾਂ ਸਿੰਘਾਂ ਨੇ ਕਿਹਾ ਹੁਣ ਇਹੀ ਸਾਡੇ ਕੋਲ ਹੀਲਾ ਹੈ। ਸਤਿਗੁਰਾਂ ਨੇ ਕਿਹਾ ਸੀ ਇਹਨਾਂ ਦਾ ਯਕੀਨ ਨਹੀਂ ਕਰ ਸਕਦੇ, ਬੜਾ ਮੁਸ਼ਕਲ ਹੈ ਕਿ ਇਹਨਾਂ ਤੇ ਯਕੀਨ ਕਰੀਏ। ਮਾਂ ਗੁਜਰ ਕੌਰ ਨੇ ਵੀ ਕਿਹਾ ਸੀ, ਬੜੇ ਸਿੰਘਾਂ ਨੇ ਕਿਹਾ ਕਿ ਸਾਡੇ ਕੋਲ ਹੋਰ ਹੀਲਾ ਵੀ ਕੋਈ ਨਹੀਂ, ਆਹ ਵੇਖ ਲਓ ਅੰਦਰ ਦਰਖਤ ਨੇ, ਉਹਨਾਂ ਦੇ ਸੱਕ ਵੀ ਮੁੱਕ ਗਏ ਨੇ, ਲਾ ਲਾ ਕੇ ਸਾਰੇ ਖਾ ਲਏ ਨੇ, ਜਾਨਵਰ ਅੰਦਰ ਮਰ ਰਹੇ ਨੇ, ਹੁਣ ਸਾਡੇ ਕੋਲ ਕੋਈ ਹੀਲਾ ਨਹੀਂ ਹੈ। ਚਾਲੀ ਸਿੰਘ ਵੀ ਬੇਦਾਵਾ ਦੇ ਗਏ ਸੀ। ਤਾਂ ਫਿਰ ਉਹਨਾਂ ਨੇ ਮੰਨਿਆ, ਕਹਿੰਦੇ ਚਲੋ ਭਾਈ ਵੇਖ ਲੈਨੇ ਆ। ਤਾਂ ਫਿਰ ਉਹੀ ਹੋਇਆ। ਛੇ ਪੋਹ ਦਾ ਛੇ ਪੋਹ ਨੂੰ ਕਿੱਲਾ ਛੱਡਿਆ ਸੀ ਨਾ ਪਾਪੀਆਂ ਨੇ ਫੇਰ ਪਿੱਠ ਪਿੱਛੇ ਵਾਰ ਕੀਤੇ। ਕਿੱਥੇ ਤੱਕ ਗਿਆ ਮੰਨ ਲਓ ਦਸ਼ਮੇਸ਼ ਪਿਤਾ ਮਹਾਰਾਜ ਜੀ, ਇੱਕ ਵੀ ਵਚਨ ਦਾਤਾ ਜੀ ਨੇ ਮੁਖ ਤੋਂ ਨਹੀਂ ਇਹਨਾਂ ਨੂੰ ਬੋਲਿਆ ਕਿ ਤੁਹਾਡਾ ਤਹਿਸ ਨਹਿਸ ਹੋ ਜੇ ਜਾਂ ਤੁਹਾਨੂੰ ਏਦਾਂ ਹੋ ਜੇ। ਛੇ ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸੱਤ ਪੋਹ ਨੂੰ ਸਰਸਾ ਨਦੀ ਤੇ ਵਿਛੋੜਾ ਪਿਆ। ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੇ ਸੱਤ ਪੋਹ ਦੀ ਰਾਤ ਉੱਥੇ ਕੱਟਦੇ ਨੇ, ਅੱਠ ਪੋਹ ਅੱਠ ਪੋਹ ਦੀ ਪਾਪੀ ਗੰਗੂ ਦੇ ਕੋਲ, ਨੌ ਪੋਹ ਦੀ ਮੋਰਿੰਡੇ, ਫਿਰ ਦਸ ਪੋਹ ਨੂੰ ਜਾਂਦੇ ਨੇ ਸਰਹੰਦ। ਦਸ਼ਮੇਸ਼ ਪਿਤਾ ਮਹਾਰਾਜ ਜੀ ਤਾਂ ਇੱਧਰ ਰੋਪੜ ਦੇ ਵੱਲ, ਇੱਧਰ ਕੱਚੀ ਗੜ੍ਹੀ ਦੇ ਵਿੱਚ ਪਹੁੰਚੇ ਨੇ। ਮੰਨ ਲਓ ਪਰਿਵਾਰ ਹੈ, ਐਦਾਂ ਦਾ ਪਰਿਵਾਰ ਵਿਛੜਿਆ ਦੁਬਾਰਾ ਮਿਲਿਆ ਨਹੀਂ ਹੈ, ਪਰ ਦਸ਼ਮੇਸ਼ ਪਿਤਾ ਮਹਾਰਾਜ ਜੀ ਉਦੋਂ ਵੀ ਸੁਨੇਹਾ ਸ਼ਾਂਤੀ ਦਾ ਤੇ ਅਮਨ ਦਾ ਦਿੱਤਾ ਉਹਨਾਂ ਨੇ। ਜਿਹੜਾ ਅਨੰਦ ਇਸ ਸਰਸਾ ਨਦੀ ਤੇ ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਤਾਂ ਸਤਿਗੁਰਾਂ ਨੇ ਕਿਹਾ ਭਾਈ ਰੱਬ ਦੀ ਬਾਣੀ ਪੜ੍ਹੋ, ਸਾਨੂੰ ਭੁੱਖ ਲੱਗੀ ਹੈ। ਸੁਨੇਹਾ ਦਿੱਤਾ ਇੱਕ ਦੁਨੀਆ ਨੂੰ, ਪਿੱਛੇ ਗੋਲੀਆਂ ਦੀ ਤੀਰਾਂ ਦੀ ਬੁਛਾਰ ਹੋ ਰਹੀ ਹੈ, ਪਰ ਫੇਰ ਵੀ ਸੁਨੇਹਾ ਦਿੱਤਾ। ਇਹ ਵੀ ਇੱਕ ਸੁਨੇਹੀ ਆ ਅਮਨ ਸ਼ਾਂਤੀ ਦਾ, ਪਰ ਪਾਪੀ ਫੇਰ ਨਾ ਸਮਝੇ। ਕਿੱਥੇ ਤੱਕ ਮੰਨ ਲਓ ਇਹਨਾਂ ਪਾਪੀਆਂ ਨੇ ਕੱਚੀ ਗੜ੍ਹੀ ਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘਾਂ ਨੂੰ ਅਤੇ ਚੌਂਤੀ ਛੱਤੀ ਸਿੰਘਾਂ ਨੂੰ ਸ਼ਹੀਦ ਕੀਤਾ, ਵੱਡੇ ਸਾਹਿਬਜ਼ਾਦਿਆਂ ਨੂੰ। ਉਸ ਤੋਂ ਬਾਅਦ ਸਰਹੰਦ ਦੇ ਵਿੱਚ ਪਾਪੀਆਂ ਨੇ ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਤਾਂ ਜਦੋਂ ਨੂਰਾ ਮਾਹੀ ਖਬਰ ਲੈ ਕੇ ਗਿਆ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ, ਉਦੋਂ ਬਸ ਇਹਨਾਂ ਨੂੰ ਵਚਨ ਕਹੇ ਨੇ ਕਿ ਆ ਜ਼ਾਲਮੋ ਤੁਹਾਡੀਆਂ ਘਾਈ ਦਾ ਬੂਟਾ ਪੱਟ ਕੇ, ਉਦੋਂ ਕਹਿੰਦੇ ਨੇ ਜ਼ਾਲਮੋ ਤੁਹਾਡਾ ਇਹ ਜ਼ੁਲਮ ਦੀ ਇੰਤਹਾ ਹੈ, ਬੜਾ ਜ਼ੁਲਮ ਕਰ ਲਿਆ ਤੁਸੀਂ। ਤਾਂ ਉਦੋਂ ਘਾਈ ਦਾ ਬੂਟਾ ਪੱਟਿਆ ਸੀ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ। ਅਮਨ ਸ਼ਾਂਤੀ ਦਾ ਸੁਨੇਹਾ ਦਸ਼ਮੇਸ਼ ਪਿਤਾ ਮਹਾਰਾਜ ਜੀ ਦਿੰਦੇ ਰਹੇ ਕਿ ਚਲੋ ਦੁਨੀਆ ਤੇ ਕੋਈ ਤਾਂ ਪਾਪੀ ਕੋਈ ਤਾਂ ਬਦਲੇਗਾ, ਪਰ ਵਾਕਈ ਸੰਗਤ ਜੀ, ਸਮਾਂ ਹੈ, ਅੱਜ ਦਾ ਸਮਾਂ ਵੇਖੋ, ਇਸਲਾਮ ਧਰਮ ਵਾਲੇ ਵੀ ਸਲਾਮਾਂ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੋਚ ਨੂੰ ਕਿ ਏਦਾਂ ਦਾ ਰਹਿਬਰ ਇੱਕੋ ਹੀ ਹੈ, ਆਪਣੇ ਤਨ ਤੇ ਆਪਣੇ ਬੱਚਿਆਂ ਤੇ ਦੁੱਖ ਸਹਿ ਕੇ ਵੀ ਅਮਨ ਸ਼ਾਂਤੀ ਦਾ ਸੁਨੇਹਾ ਦਿੰਦੇ ਰਹੇ, ਆਪਣੇ ਲਈ ਨਹੀਂ ਦੁਨੀਆ ਦੇ ਲਈ ਭਲਾ ਸੋਚਦੇ ਰਹੇ। ਸੋਚ ਕੇ ਵੇਖੋ, ਚਮਕੌਰ ਦੀ ਗੜ੍ਹੀ ਹੈ, ਚਮਕੌਰ ਦੀ ਗੜ੍ਹੀ ਤੇ ਨੌਜਵਾਨ ਪੁੱਤ ਹੋਵੇ ਅਤੇ ਛਾਤੀ ਜਿਹੜੀ ਹੈ ਤੀਰਾਂ ਦੇ ਨਾਲ ਬੰਨ੍ਹੀ ਗਈ ਹੋਵੇ, ਉਹ ਤੋਂ ਪਹਿਲਾਂ ਤਾਂ ਕਲੇਜਾ ਪਿਓ ਦਾ ਫਟਦਾ ਨਾ, ਪਰ ਫਿਰ ਵੀ ਜੈਕਾਰੇ ਲਾਉਂਦੇ ਨੇ। ਕਿਹਨਾਂ ਲਈ? ਸਾਡੇ ਲਈ। ਦੂਜਾ ਪੁੱਤਰ ਕੋਲ ਹੈ, ਦਇਆ ਸਿੰਘ ਨੇ ਆਖਿਆ, ਦਾਤਾ ਜੀ ਤੁਹਾਡੇ ਕੋਲ ਇੱਕੋ ਹੀ ਹੈ। ਕਹਿੰਦੇ ਭਾਈ ਇਹ ਵੀ ਸਾਡੇ ਆਪਣੇ ਪੁੱਤਰਾਂ ਤੋਂ ਵਾਰੇ। ਪੁੱਤਰ ਕੌਣ? ਅਸੀਂ ਸਾਰੇ ਉਹਨਾਂ ਦੇ, ਕਿ ਭਾਈ ਆਉਣ ਵਾਲੇ ਸਾਡੇ ਵਾਰਸਾਂ ਦੇ ਲਈ ਅਸੀਂ ਇਹ ਵੀ ਵਾਰ ਦਿੱਤਾ। ਕਿਹਾ ਸੀ ਤੁਹਾਡੇ ਛੋਟੇ ਪੁੱਤਰਾਂ ਦਾ ਕੋਈ ਪਤਾ ਨਹੀਂ ਹੈ, ਇਹ ਹੀ ਨੇ ਤੁਹਾਡੇ ਕੋਲ। ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਭਾਈ ਨਹੀਂ, ਸਾਡੇ ਪੁੱਤਰ ਬੜੇ ਨੇ। ਉਹ ਅਨੰਦਪੁਰ ਸਾਹਿਬ ਸਤਿਗੁਰਾਂ ਨੇ ਆਨੰਦ ਵਰਸਾਇਆ, ਉੱਥੇ ਬਚਨ ਕੀਤੇ ਜਾ ਕੇ ਜਦੋਂ ਸਭ ਕੁਝ ਵਰਤ ਗਏ ਆ ਦਮਦਮਾ ਸਾਹਿਬ ਦੀ ਧਰਤੀ ਤੇ, ਨੇ ਪੁੱਤਰਨ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਪਿਆ ਜੀਵਤ ਕਈ ਹਜ਼ਾਰ। ਹੁਣ ਸਤਿਗੁਰੂ ਲੱਭਦੇ ਨੇ ਮੇਰਾ ਜੀਤ, ਸਾਡੇ ਦੇ ਵਿੱਚੋਂ ਹੀ ਲੱਭਦੇ ਨੇ ਮੇਰਾ ਫਤਿਹ। ਉਹ ਸਤਿਗੁਰਾਂ ਨੇ ਨਾਲ ਇਹ ਵੀ ਕਿਹਾ ਹੈ, ਸਰੀਰ ਕਰਕੇ ਨਹੀਂ ਹੈ ਕਿ ਅਸੀਂ ਉਹਨਾਂ ਵਰਗਾ ਲਿਬਾਸ ਪਹਿਨ ਲਿਆ, ਜਾਂ ਆਪਾਂ ਵੇਖਦੇ ਹਾਂ ਨਾ, ਪਿਕਚਰ ਵੇਖਦੇ ਹਾਂ, ਫੋਟੋ ਵੇਖਦੇ ਹਾਂ। ਸਤਿਗੁਰਾਂ ਨੇ ਇੱਕ ਵਚਨ ਕਿਹਾ ਹੈ, ਉਹ ਕਹਿੰਦੇ ਨੇ ਰੈਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਚੇਰਾ ਕਹਿੰਦੇ ਨੇ ਜੀ ਚੇਲੇ ਨੂੰ, ਕਿ ਮੈਂ ਆਪਣੇ ਸਿੱਖਾਂ ਦਾ ਚੇਰਾ ਹਾਂ। ਤਾਂ ਹੀ ਕਿਹਾ ਜਾਂਦਾ ਹੈ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜਿਹੜੇ ਆਪਣੀ ਪਿਛਲੇ ਜਨਮ ਦੀ ਕਥਾ ਲਿਖਦੇ ਨੇ, ਅਤੇ ਇਕਲੌਤੇ ਗੁਰੂ ਇਹ ਨੇ ਜਿਹੜੇ ਆਪਣੇ ਹੀ ਚੇਲਿਆਂ ਤੋਂ, ਆਪਣੇ ਹੀ ਪਿਆਰਿਆਂ ਤੋਂ ਦੋਵੇਂ ਹੱਥ ਅੱਡ ਕੇ ਅੰਮ੍ਰਿਤ ਦੀ ਦਾਤ ਮੰਗਦੇ ਨੇ ਕਿ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਮੈਨੂੰ ਬਣਾ ਦਿਓ। ਇਹ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਮਤਲਬ ਇਤਨਾ ਬਲੀਦਾਨ ਸੰਗਤ ਜੀ ਦਿੱਤਾ ਹੈ ਦਸ਼ਮੇਸ਼ ਪਿਤਾ ਮਹਾਰਾਜ ਜੀਆਂ ਨੇ ਸਾਡੇ ਲਈ, ਕਿ ਸਤਿਗੁਰੂ ਲੱਭਦੇ ਨੇ ਕਿ ਸਾਡਾ ਪੁੱਤਰ ਹੈ ਅਜੀਤ ਸਿੰਘ, ਵੇਖੀ ਇਹਨਾਂ ਦੇ ਵਿੱਚ। ਅਤੇ ਸਭ ਤੋਂ ਜ਼ਿਆਦਾ ਸਤਿਗੁਰਾਂ ਨੇ ਕਿਹਾ ਭਾਈ ਜਿਤਨੀ ਮਰਿਆਦਾ ਤੂੰ ਰੱਖੇਂਗਾ ਉਤਨਾ ਰੱਬ ਦੇ ਨੇੜੇ ਹੈ, ਕਿਉਂਕਿ ਜਿਨ ਪ੍ਰੇਮ ਕੀਓ, ਪ੍ਰੇਮ ਤੂੰ ਕਿਹਦੇ ਨਾਲ ਕਰਨਾ, ਆਪਣੇ ਦੇ ਆਪ ਦੇ ਨਾਲ ਕਰਨਾ। ਹੁਣ ਜਿਹੜਾ ਦੁਨੀਆ ਦੇ ਵਿੱਚ ਵਰਤਾਰਾ ਚੱਲਦਾ, ਜੇ ਉਹ ਆਪਣੇ ਆਪ ਦੇ ਨਾਲ ਕਰਕੇ ਵੇਖੇ ਇਨਸਾਨ, ਹੁਣ ਜਿਹਦੇ ਨਾਲ ਵੀ ਇਹ ਕਬੋਲ ਬੋਲਦਾ, ਕਿਸੇ ਦੇ ਨਾਲ ਨਫ਼ਰਤ ਕਰਦਾ, ਜਦੋਂ ਆਪਣੇ ਤੇ ਲਾਵੇਗਾ, ਜਿਨ ਪ੍ਰੇਮ, ਜਦੋਂ ਪ੍ਰੇਮ ਕਰੇਗਾ ਤਾਂ ਉਦੋਂ ਫਿਰ ਪਤਾ ਲੱਗੇਗਾ ਕਿ ਵਾਕਈ ਆਹ ਪ੍ਰੇਮ ਜਿਹੜਾ ਮੇਰਾ ਸਵਾਰਥ ਦਾ ਹੈ, ਆਹ ਪ੍ਰੇਮ ਹੈ ਪਰਮਾਰਥ ਦਾ ਹੈ। ਕਿਉਂਕਿ ਆਪਣੇ ਨਾਲ ਕਰਦਾ ਹੈ ਨਾ, ਦੁਨੀਆ ਦੇ ਨਾਲ ਇਹਦਾ ਸਵਾਰਥੀ ਹੈ, ਪਰਮਾਰਥੀ ਪਿਆਰ ਜਿਹੜਾ ਹੁੰਦਾ ਇਹ ਆਪਣੇ ਦੇ ਨਾਲ, ਆਪਣਿਆਂ ਦੇ ਨਾਲ ਕਰਦਾ। ਇੱਕ ਹੁੰਦਾ ਉਪਕਾਰ, ਇੱਕ ਹੁੰਦਾ ਪਰਉਪਕਾਰ। ਸਤਿਗੁਰਾਂ ਨੇ ਸਾਨੂੰ ਦੋਵੇਂ ਦਿੱਤੇ ਨੇ ਕਿ ਜਿੱਥੇ ਹੋ ਸਕਦਾ ਉਪਕਾਰ ਵੀ ਕਰ ਤੇ ਪਰਉਪਕਾਰ ਹੁੰਦਾ ਪਰਾਏ ਤੇ ਕਰਨਾ, ਪਰਾਇਆਂ ਤੇ ਵੀ ਕਰ। ਜਿਸ ਔਰੰਗਜ਼ੇਬ ਨੇ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਲਾਲਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕੀਤਾ, ਜਿਸ ਇਸ ਔਰੰਗਜ਼ੇਬ ਪਾਪੀ ਨੇ ਗੁਰੂ ਕੇ ਛੋਟੇ ਲਾਲਾਂ ਨੂੰ ਸਰਹੰਦ ਦੇ ਵਿੱਚ ਨੀਹਾਂ ਦੇ ਵਿੱਚ ਚਿਣਵਾਇਆ ਅਤੇ ਉੱਥੇ ਵਸ ਨਹੀਂ ਉਹਨਾਂ ਦੀਆਂ ਸਾਹ ਦੀਆਂ ਰਗਾਂ ਕੱਟੀਆਂ ਗਈਆਂ। ਤੇ ਉਹੀ ਦਸ਼ਮੇਸ਼ ਪਿਤਾ ਮਹਾਰਾਜ ਜੀ, ਇਹਨਾਂ ਦਾ ਜਦੋਂ ਪੁੱਤਰ ਆ ਕੇ ਮਿਲਦਾ ਬਹਾਦਰ ਸ਼ਾਹ, ਉਹਨੂੰ ਕਲਾਵੇ ਦੇ ਵਿੱਚ ਲੈਂਦੇ। ਕੋਈ ਨਫ਼ਰਤ ਨਹੀਂ ਹੈ, ਕਿਉਂਕਿ ਉਹ ਉਦਾਂ ਦੀ ਭਾਵਨਾ ਦੇ ਨਾਲ ਆਇਆ। ਉਹਦੇ ਅੰਦਰ ਨਫ਼ਰਤ ਰਹੀ ਸਾਰੀ ਜ਼ਿੰਦਗੀ ਅਤੇ ਉਹਦਾ ਪੁੱਤਰ ਆਇਆ, ਸਤਿਗੁਰਾਂ ਨੇ ਕਲਾਵੇ ਦੇ ਵਿੱਚ ਲਿਆ, ਕੋਈ ਗੱਲ ਨਹੀਂ, ਕਿਉਂਕਿ ਉਹ ਆਇਆ ਕਿ ਮੈਂ ਤੁਹਾਡੇ ਦਰ ਤੇ ਆਇਆ ਅਤੇ ਮੇਰਾ ਹੀ ਪਿਓ ਮੈਨੂੰ ਮਾਰਨ ਤੇ ਤੁਲਿਆ ਹੈ। ਸਤਿਗੁਰਾਂ ਨੇ ਫਿਰ ਸ਼ਰਨ ਦਿੱਤੀ ਉਹਨੂੰ। ਮਲ ਦੁਸ਼ਮਣ ਨੂੰ ਵੀ ਸਤਿਗੁਰਾਂ ਨੇ ਆਪਣੀ ਛਤਰ ਛਾਇਆ ਦਿੱਤੀ ਦਸ਼ਮੇਸ਼ ਪਿਤਾ ਮਹਾਰਾਜ ਜੀ, ਉਹਨੂੰ ਵੀ ਪਿਆਰ ਕਰਨਾ ਸਿਖਾਇਆ। ਬਾਕੀ ਪਿਆਰ ਦੇ ਪ੍ਰਤੀਕ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਸਭ ਕੁਝ ਵਾਰ ਕੇ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ, ਸਭ ਕੁਝ ਵਾਰ ਕੇ ਕਹਿੰਦੇ ਨੇ ਉਹ ਮਿੱਤਰ ਪਿਆਰੇ ਨੂੰ ਬਸ ਹਾਲ ਹੈ ਸਾਡੇ ਮੁਰੀਦਾਂ ਦਾ, ਜਿਵੇਂ ਤੁਸੀਂ ਰੱਖੇ ਆ ਤੁਹਾਡੇ ਹਾਲ ਦੇ ਵਿੱਚ। ਇਦਾਂ ਸਤਿਗੁਰਾਂ ਨੇ ਸਾਡੇ ਤੇ ਰਹਿਮਤ ਕਿਰਪਾ ਕੀਤੀ ਹੈ ਸੰਗਤ ਜੀ। ਉਸ ਕਹਿ ਲਈਏ ਕਿ ਕਲਮ ਦੇ ਧਨੀ, ਵਿੱਦਿਆ ਦੇ ਧਨੀ। ਹੁਣ ਜਦੋਂ ਜਫਰਨਾਮਾ ਲਿਖੇ ਆ, ਚਿੱਠੀ ਲਿਖੀ ਹੈ ਔਰੰਗਜ਼ੇਬ ਨੂੰ, ਹੁਣ ਉਹਦੇ ਚਿੱਠੀ ਦੇ ਵਿੱਚ ਮੰਨ ਲਓ ਆਪਾਂ ਮੋਟਾ ਜਿਹਾ ਵਿਚਾਰੀਏ, ਉਹਦੇ ਵਿੱਚ ਸਿਰਫ ਇਹ ਜ਼ਿਕਰ ਕੀਤਾ ਕਿ ਤੂੰ ਬੱਚਿਆਂ ਨੂੰ, ਮੇਰੇ ਸਿੰਘਾਂ ਨੂੰ ਬੜੇ ਤੂੰ ਕੋਹ ਕੋਹ ਕੇ ਜਿਹੜਾ ਹੈ ਸ਼ਹੀਦ ਕੀਤਾ ਹੈ, ਪਰ ਤੇਰੇ ਮਨ ਦੀ ਫਿਰ ਵੀ ਨਾ ਹੋਈ। ਤੂੰ ਜ਼ੁਲਮ ਕਰਦਾ ਰਿਹਾ, ਅਸੀਂ ਸਹਿੰਦੇ ਰਹੇ, ਪਰ ਪਾਪੀਆ ਅੱਜ ਵੀ ਤੇਰੀ ਹਾਰ ਹੈ। ਜੇ ਤੂੰ ਆਪਣੇ ਅੱਲਾ ਖੁਦਾ ਨੂੰ ਮੰਨਦਾ ਤਾਂ ਉਸ ਖੁਦਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਸ ਚਿੱਠੀ ਦਾ ਆਪਣੇ ਮਨ ਦੇ ਵਿੱਚ ਵਸਾ ਕੇ ਵੇਖੀਂ, ਅੱਜ ਦੁਨੀਆ ਭਰ ਦੇ ਵਿੱਚ ਤੈਨੂੰ ਲਾਹਨਤ ਪਵੇਗੀ ਜਿਹੜੇ ਤੂੰ ਕਰਮ ਕਰਕੇ ਆਇਆ, ਜਿਹੜੀ ਤੇਰੀ ਸੋਚ ਵਿਚਾਰ ਬਣੀ ਰਹੀ ਹੈ। ਬਾਕੀ ਫਿਰ ਚਿੱਠੀ ਦੇ ਬਾਅਦ ਉਹਨੇ ਸੁਨੇਹੇ ਘੱਲ ਦਿੱਤੇ ਸੀ ਜਿਹੜੇ ਪਾਪੀ ਨੇ ਦਸ਼ਮੇਸ਼ ਪਿਤਾ ਮਹਾਰਾਜ ਜੀ ਤੇ ਲਾਏ ਹੋਏ ਸੀ, ਪਹਿਰੇ ਲਾਏ ਹੋਏ ਸੀ ਕਿ ਭਾਈ ਦਸ਼ਮੇਸ਼ ਪਿਤਾ ਮਹਾਰਾਜ ਜੀ ਜਿੱਥੇ ਮਰਜ਼ੀ ਰਹਿਣ, ਉਹਨਾਂ ਨੂੰ ਕੁਝ ਨਹੀਂ ਕਹਿਣਾ। ਸਭ ਪਰਿਵਾਰ ਤਾਂ ਵਾਰੇ ਦਿੱਤਾ ਉਹਨਾਂ ਨੇ। ਹੁਣ ਕੀ ਨੇ, ਇਕਲੌਤੇ ਆਪ ਹੀ ਰਹਿੰਦੇ ਨੇ ਦਸ਼ਮੇਸ਼ ਪਿਤਾ ਮਹਾਰਾਜ ਜੀ। ਚਿੱਠੀ ਉਦੋਂ ਲਿਖੀ ਸੀ ਕੋਟ ਦੁੰਨੇ ਇਧਰ ਰਾਏਕੋਟ ਦੇ ਵੱਲ, ਜਫਰਨਾਮਾ ਕਹਿੰਦੇ ਆ ਜਿਹਨੂੰ ਆਪਾਂ।
ਬਸ ਉਹਦੇ ਵਿੱਚ ਇਹ ਲਿਖਿਆ ਸੀ ਕਿ ਤੂੰ ਸਭ ਕੁਝ ਕਰਕੇ ਵੀ ਹਾਰ ਗਏ ਆ, ਅਸੀਂ ਸਭ ਕੁਝ ਵਾਰ ਕੇ ਵੀ ਜਿੱਤ ਗਏ। ਤੂੰ ਹਾਸਲ ਕਰਕੇ ਵੀ ਹਾਰ ਗਏ ਆ, ਅਸੀਂ ਸਭ ਕੁਝ ਗਵਾ ਕੇ ਵੀ ਬਹੁਤ ਕੁਝ ਹਾਸਲ ਕਰ ਲਿਆ। ਮਤਲਬ ਉਹ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜਿਨ੍ਹਾਂ ਨੇ ਹਾਸਲ ਕਿਹਨੂੰ ਕੀਤਾ? ਸਾਨੂੰ ਕੀਤਾ। ਹਾਸਲ ਉਹਨਾਂ ਨੇ ਕੀ ਕੀਤਾ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਹੈ ਨਾ, ਸਾਡੇ ਸਿੱਖਾਂ ਨੇ ਸਾਹਮਣੇ, ਮਰਿਆਦਾ ਨੂੰ ਸਾਹਮਣਾ, ਇਹਨਾਂ ਨੇ ਸੁਨੇਹਾ ਦੇਣਾ ਮੁਹੱਬਤ ਦਾ, ਸੁਨੇਹਾ ਦੇਣਾ ਪਿਆਰ ਦਾ। ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਮੇਰਾ ਪੁੱਤਰ, ਮੇਰਾ ਇਹ ਸਿੱਖ ਖਾਲਸਾ ਅੰਦਰੋਂ ਵੀ ਅਤੇ ਬਾਹਰੋਂ ਵੀ ਇੱਕੋ ਜਿਹਾ ਹੋਵੇਗਾ। ਇਦਾਂ ਦਾ ਸੁਨੇਹਾ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਸਾਨੂੰ ਦਿੱਤਾ ਹੈ ਸੰਗਤ ਜੀ। ਤਾਂ ਉਹਨਾਂ ਦਾ ਅੱਜ ਅਵਤਾਰ ਦਿਹਾੜਾ ਹੈ, ਆਪਾਂ ਬੜੇ ਪ੍ਰੇਮ ਦੇ ਨਾਲ ਮਨਾ ਰਹੇ ਹਾਂ। ਸਮਾਪਤੀ ਦਾ ਸਮਾਂ ਜੀ। ਸਰਬੱਤ ਸੰਗਤਾਂ ਨੂੰ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।